Shreya Iyer ਨੂੰ ਟੀਮ ਦੇ ਵਿੱਚ ਜਗ੍ਹਾ ਬਣਾਉਣ ਦੇ ਲਈ ਹੋਰ ਕੀ ਕੁਝ ਕਰਨਾ ਪਊਗਾ, ਕਿਵੇਂ ਕਿਵੇਂ ਆਪਣੇ ਆਪ ਨੂੰ ਪ੍ਰੂਵ ਕਰਨਾ ਪਊਗਾ ਯਾਰ? ਮਤਲਬ ਏਸ਼ੀਆ ਕੱਪ 2025 ਦਾ ਸਕੁਐਡ, 15 ਜਣਿਆਂ ਦੀ ਜਿਹੜੀ ਟੀਮ ਦੇ ਨਾਮ ਹੈਗੇ ਨੇ, ਉਹ ਸਾਹਮਣੇ ਆ ਚੁੱਕੇ ਹੈਗੇ ਨੇ। ਉਹਦੇ ਵਿੱਚ Shreya Iyer ਦਾ ਨਾਮ ਨਹੀਂ ਹੈਗਾ। ਇਹ ਦੇਖ ਕੇ ਦਿਲ ਨੂੰ ਦੁੱਖ ਜ਼ਰੂਰ ਲੱਗਿਆ ਯਾਰ। ਨੋ ਡਾਊਟ ਪੰਜਾਬ ਦੇ ਤਿੰਨ ਖਿਡਾਰੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਹੈਗੇ ਨੇ, ਉਹਦੀ ਖੁਸ਼ੀ ਹੈਗੀ ਆ, ਉਹ ਗੱਲ ਵੱਖਰੀ ਹੈਗੀ ਆ, ਪਰ Shreyas Iyer as player, he deserves to be there in the list. He deserves to be there as a good player. ਜਿੱਦਾਂ ਜਿੱਦਾਂ ਉਹਨੇ ਪਰਫਾਰਮ ਕੀਤਾ ਨਾ, ਉਹਨੇ ਰੀਸੈਂਟ ਜਿਹੜੀ ਵੀ ਫਾਰਮੈਟ ਵਿੱਚ ਉਹ ਖੇਡਿਆ ਹੈਗਾ, ਤਾਂ ਉਹਦੀ ਜਗ੍ਹਾ ਬਣਦੀ ਸੀਗੀ ਬਾਈ। ਆਪਾਂ IPL ਦੀ ਗੱਲ ਕਰ ਲਈਏ, ਹੁਣੇ ਹੁਣੇ IPL ਦੇ ਵਿੱਚ ਪੰਜਾਬ ਕਿੰਗਸ ਦੀ ਟੀਮ ਨੂੰ ਇੰਨੇ ਸਾਲਾਂ ਤੋਂ ਬਾਅਦ ਫਾਈਨਲ ਤੱਕ ਲੈ ਕੇ ਨਹੀਂ ਆਇਆ ਹੈਗਾ। ਉਹਨੇ ਹਰੇਕ ਮੈਚ ਦੇ ਵਿੱਚ ਰਿਸਪੌਂਸਿਬਿਲਟੀ ਸੰਭਾਲੀ ਹੈਗੀ ਆ। ਕਦੇ ਤੀਜੇ ਨੰਬਰ ਤੇ ਖੇਡਣ ਆਇਆ, ਕਦੇ ਪੰਜਵੇਂ ਤੇ, ਕਦੇ ਸੱਤਵੇਂ ਨੰਬਰ ਤੇ ਉਹ ਖੇਡਣ ਆਇਆ ਹੈਗਾ। ਮੌਕੇ ਨੂੰ ਦੇਖਦਿਆਂ ਹੋਇਆ, ਆਪਣੀ ਮੈਚਿਓਰਿਟੀ ਨੂੰ ਦਿਖਾਉਂਦਿਆਂ ਹੋਇਆ। KKR ਨੂੰ ਪਿਛਲੇ ਸਾਲ ਫਾਈਨਲ ਟਰਾਫੀ ਜਿਤਾਈ ਹੈਗੀ ਆ ਉਹਨੇ IPL ਦੀ। ਉਸ ਤੋਂ ਬਾਅਦ ਸੈਯਦ ਮੁਸ਼ਤਾਕ ਅਲੀ ਟਰਾਫੀ ਦੀ ਗੱਲ ਕਰ ਲਈਏ, ਮੁੰਬਈ ਆਪਣੀ ਟੀਮ ਨੂੰ ਉਹਨੇ ਟਰਾਫੀ ਜਿਤਾਈ। ਸੋ ਕਿੰਨੀ ਵਾਰ ਉਹ ਕਿਵੇਂ ਕਿਵੇਂ ਆਪਣੇ ਆਪ ਨੂੰ ਪ੍ਰੂਵ ਕਰੂਗਾ ਯਾਰ? ਜਿੱਦਾਂ ਆਪਾਂ ਐਕਸਪਰਟਸ ਤੋਂ ਸੁਣਦੇ ਹਾਂ ਕਿ ਸ਼ਾਰਟ ਗੇਂਦ ਨੂੰ ਲੈ ਕੇ ਉਹਦੇ ਵਿੱਚ ਕਮੀ ਸੀਗੀ ਕਿਤੇ ਨਾ ਕਿਤੇ, ਉਹਨੂੰ ਇੰਪਰੂਵ ਕੀਤਾ ਉਹਨੇ, ਉਹਨੇ ਦਿਖਾਇਆ ਹੈਗਾ ਸਾਰੀ ਦੁਨੀਆ ਨੂੰ ਕਿ ਮੈਂ ਉਹਦੇ ਤੇ ਜਿੱਤ ਪਾ ਸਕਦਾ ਹੈਗਾ। ਸੋ ਆਪਣੀ ਕਮੀਆਂ ਤੇ ਵੀ ਉਹਨੇ ਹਮੇਸ਼ਾ ਕੰਮ ਕੀਤਾ ਹੈਗਾ। ਮੈਚਿਓਰਿਟੀ ਉਸ ਪਲੇਅਰ 'ਚ ਜਿਸ ਢੰਗ ਨਾਲ ਨਜ਼ਰ ਆਉਂਦੀ ਪਈ ਹੈਗੀ ਆ, ਉਹਦੀ ਗੇਮ ਵਿੱਚ ਵੀ ਨਜ਼ਰ ਆ ਰਹੀ ਹੈ ਯਾਰ, ਪਰ ਫਿਰ ਵੀ ਉਹਦੀ ਜਗ੍ਹਾ ਨਹੀਂ ਬਣੀ ਹੈਗੀ। ਬਿਟ ਸ਼ੌਕਿੰਗ, ਬਿਟ ਸ਼ੌਕਿੰਗ ਯਾਰ। ਮਤਲਬ ਤੁਹਾਨੂੰ ਕੀ ਲੱਗਦਾ ਹੈ ਯਾਰ ਕਿ ਕਿਹੜੇ ਕਾਰਨ ਵਜੋਂ Shreya Iyer ਨੂੰ ਟੀਮ ਦੇ ਵਿੱਚ ਨਹੀਂ ਲਿਆ ਗਿਆ ਹੈਗਾ? ਦਿਲ ਦੁਖ ਰਿਹਾ ਯਾਰ, ਥੋੜਾ ਜਿਹਾ ਤਾਂ ਚੀਜ਼ ਹੈਗੀ ਆ ਦਿਲ ਦੇ ਵਿੱਚ ਕਿਤੇ ਨਾ ਕਿਤੇ। ਬਾਕੀ ਟੀਮ ਸਾਰੀ ਬਹੁਤ ਵਧੀਆ ਹੈ, ਨੋ ਡਾਊਟ ਇਨ it, ਪਰ Shreya Iyer ਇੱਕ ਨਾਮ ਜ਼ਰੂਰ ਹੋਣਾ ਚਾਹੀਦਾ ਸੀ। ਇਸ ਨਾਲ 15 ਜਿਹੜੇ ਨਾਮ ਚੁਣੇ ਗਏ ਹੈਗੇ ਨੇ, ਉਹਨਾਂ ਵਿੱਚ ਇੱਕ ਨਾਮ ਤਾਂ ਬਣਦਾ ਸੀਗਾ ਯਾਰ। He deserves to be there in the squad. ਤੁਹਾਡਾ ਕੀ ਕਹਿਣਾ ਹੈ? ਜ਼ਰੂਰ ਦੱਸਿਓ ਆਪਣੀ ਰਾਏ ਇਹਦੇ ਵਿੱਚ।